ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਚੀਜ਼ ਬਣਾ ਕੇ ਤਿਆਰ ਕਰਾਂਗੇ। ਜਿਹੜਾ ਜਿਹੜਾ ਸਮਾਨ ਘਰ ਦੇ ਵਿੱਚ ਹਰ ਵਕਤ ਹੁੰਦਾ ਨਾ, ਉਹਦੇ ਨਾਲ ਹੀ ਆਪਾਂ ਇਹ ਚੀਜ਼ ਬਣਾ ਲਾਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਜਦੋਂ ਤੁਸੀਂ ਇੱਕ ਵਾਰੀ ਇਹ ਚੀਜ਼ ਘਰ ਦੇ ਵਿੱਚ ਤਿਆਰ ਕਰ ਲਈ ਤਾਂ ਬਾਜ਼ਾਰ ਵਾਲੀ ਚੀਜ਼ ਤੁਸੀਂ ਕਦੇ ਨਹੀਂ ਖਰੀਦ ਕੇ ਲਿਆਉਣੀ। ਤੇ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ। ਦੇਖੋ ਕਿੰਨੀ ਵਧੀਆ ਕਰੀਮੀ ਟੈਕਸਚਰ ਦੀ ਬਣ ਰਹੀ ਹੈ। ਤੇ ਇੱਕ ਸੈਂਡਵਿਚ ਵੀ ਆਪਾਂ ਇਹਦੇ ਨਾਲ ਬਣਾ ਕੇ ਤਿਆਰ ਕੀਤੀ ਹੈ। ਦੇਖੋ, ਬਿਲਕੁਲ ਚੰਗੇ ਤਰੀਕੇ ਨਾਲ ਇਹ ਮੈਲਟ ਹੋ ਗਈ ਹੈ। ਬਹੁਤ ਹੀ ਵਧੀਆ ਚੀਜ਼ੀ ਜਿਹੜੀ ਸੈਂਡਵਿਚ ਬਣ ਕੇ ਤਿਆਰ ਹੋ ਗਈ ਹੈ। ਚਲੋ ਜੀ, ਇਹਨੂੰ ਬਣਾਉਣਾ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ। ਸੋ ਸਭ ਤੋਂ ਪਹਿਲਾਂ ਆਪਣੇ ਕੋਲੇ ਹੈਗਾ ਇੱਥੇ 2 ਲੀਟਰ ਦੁੱਧ ਤੇ ਇਹਨੂੰ ਆਪਾਂ ਇਸ ਤਰੀਕੇ ਦੇ ਇੱਕ ਖੁੱਲੇ ਬਰਤਨ ਦੇ ਵਿੱਚ ਐਡ ਕਰ ਲਿਆ। ਤੁਸੀਂ ਕੋਈ ਵੀ ਦੁੱਧ ਵਰਤ ਸਕਦੇ ਹੋ, ਜੋ ਵੀ ਤੁਹਾਡੇ ਘਰੇ ਹਰ ਰੋਜ਼ ਹੁੰਦਾ। ਇਹ ਨਹੀਂ ਹੈਗਾ ਵੀ ਜ਼ਿਆਦਾ ਫੈਂਟ ਦਾ ਵਰਤਣਾ, ਜੋ ਵੀ ਦੁੱਧ ਹੋਇਆ ਨਾ ਉਹੀ ਵਰਤ ਸਕਦੇ ਹੋ। ਤੇ ਮੈਂ 2 ਲੀਟਰ ਦੁੱਧ ਦੀ ਇਹ ਚੀਜ਼ ਇੱਥੇ ਬਣਾ ਰਹੀ ਹਾਂ। ਤੇ ਹੁਣ ਜੀ ਦੁੱਧ ਨੂੰ ਆਪਾਂ ਗਰਮ ਕਰਨਾਗਾ। ਦੁੱਧ ਨੂੰ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ, ਮੀਡੀਅਮ ਜਿਹੀ ਫਲੇਮ ਰੱਖ ਕੇ ਨਾ ਤੇ ਦੁੱਧ ਨੂੰ ਆਪਾਂ ਗਰਮ ਕਰਾਂਗੇ ਥੋੜਾ ਜਿਹਾ, ਯਾਨੀ ਕਿ ਆਪਾਂ ਆਪਣੀ ਫਿੰਗਰ ਇਹਦੇ ਵਿੱਚ ਡਿਪ ਕਰਕੇ 1, 2, 3 ਤੱਕ ਬਸ ਗਿਣ ਸਕੀਏ, ਇੰਨਾ ਕੁ ਗਰਮ ਕਰਨਾ। ਦੇਖੋ, ਦੁੱਧ ਨੂੰ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਬਸ ਇੰਨਾ ਗਰਮ ਦੁੱਧ ਹੈਗਾ ਤੇ ਗੈਸ ਨੂੰ ਆਪਾਂ ਕਰ ਦਿਆਂਗੇ ਬੰਦ। ਤੇ ਹੁਣ ਆਪਾਂ ਦੁੱਧ ਨੂੰ ਚੀਜ਼ ਦੇ ਲਈ ਤਿਆਰ ਕਰਨਾ, ਯਾਨੀ ਕਿ ਸਭ ਤੋਂ ਪਹਿਲਾਂ ਆਪਾਂ ਜਿਵੇਂ ਪਨੀਰ ਬਣਾਉਣੇ ਹੁੰਦੇ ਆ ਨਾ, ਉਵੇਂ ਦੁੱਧ ਨੂੰ ਤਿਆਰ ਕਰਨਾਗਾ। ਉਹਦੇ ਲਈ ਮੈਂ ਇੱਥੇ ਦਹੀਂ ਦਾ ਪਾਣੀ ਵਰਤ ਰਹੀ ਹਾਂ। ਤੁਸੀਂ ਇਹ ਜਿਹੜਾ ਵਿਨੇਗਰ ਵੀ ਵਰਤ ਸਕਦੇ ਹੋ, ਨਿੰਬੂ ਵੀ ਵਰਤ ਸਕਦੇ ਹੋ। ਤੇ ਇਹਦੇ ਵਿੱਚ ਥੋੜਾ ਥੋੜਾ ਇਹ ਦਹੀਂ ਦਾ ਪਾਣੀ ਐਡ ਕਰਦੇ ਜਾਵਾਂਗੇ ਤੇ ਇਹਨੂੰ ਹਲਕੇ ਹੱਥਾਂ ਨਾਲ ਜਿਹੜਾ ਕੜਛੀ ਨੂੰ ਇਹਦੇ ਵਿੱਚ ਚਲਾਉਂਦੇ ਜਾਵਾਂਗੇ। ਇੱਕ ਹੀ ਡਾਇਰੈਕਸ਼ਨ ਵੱਲ ਆਪਾਂ ਕੜਛੀ ਨੂੰ ਇਸ ਤਰੀਕੇ ਨਾਲ ਚਲਾਉਂਦੇ ਜਾਵਾਂਗੇ। ਇਸ ਗੱਲ ਦਾ ਧਿਆਨ ਰੱਖਿਓ, ਬਿਲਕੁਲ ਹੌਲੀ ਹੌਲੀ ਕੜਛੀ ਨੂੰ ਤੁਸੀਂ ਇਹਦੇ ਵਿੱਚ ਹਿਲਾਉਂਦੇ ਜਾਇਓ ਤੇ ਥੋੜਾ ਥੋੜਾ ਦਹੀਂ ਦਾ ਪਾਣੀ ਐਡ ਕਰਦੇ ਜਾਇਓ। ਤੇ ਗੈਸ ਇਸ ਟਾਈਮ ਹੈ ਜਿਹੜੀ ਆਪਾਂ ਬੰਦ ਕਰ ਰੱਖੀ ਹੈ ਜੀ। ਇਸ ਤਰੀਕੇ ਨਾਲ ਹੈ ਜਿਹੜਾ ਆਪਾਂ ਦੁੱਧ ਨੂੰ ਉਦੋਂ ਤੱਕ ਤਿਆਰ ਕਰਾਂਗੇ ਜਦੋਂ ਤੱਕ ਇਹਦਾ ਪਨੀਰ ਨਹੀਂ ਬਣ ਜਾਂਦਾ। ਤੇ ਬਹੁਤ ਹੀ ਥੋੜਾ ਸਮਾਂ ਲੱਗੂਗਾ, ਬਿਲਕੁਲ ਦੁੱਧ ਹੈ ਜਿਹੜਾ ਉਹ ਤਿਆਰ ਹੋਣਾ ਸਟਾਰਟ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਹ ਗਾੜ੍ਹਾ ਬਣਨਾ ਸਟਾਰਟ ਹੋ ਗਿਆ, ਦੁੱਧ ਹੈ ਜਿਹੜਾ ਉਹ ਫਟਣਾ ਸਟਾਰਟ ਹੋ ਗਿਆ ਇਸ ਤਰੀਕੇ ਨਾਲ। ਤੇ ਬਸ ਇੱਥੇ ਇੱਕ ਗੱਲ ਦਾ ਧਿਆਨ ਰੱਖਣਾਗਾ ਵੀ ਜਿਹੜਾ ਇਹ ਆਪਾਂ ਜਿਵੇਂ ਵਿਨੇਗਰ ਜਾਂ ਨਿੰਬੂ ਦਾ ਜੂਸ ਜਾਂ ਇਹਦੇ ਵਿੱਚ ਦਹੀਂ ਦਾ ਪਾਣੀ ਐਡ ਕਰਾਂਗੇ, ਇੱਕੇ ਵਾਰ ਸਾਰਾ ਨਹੀਂ ਐਡ ਕਰਨਾ। ਇਸ ਤਰੀਕੇ ਨਾਲ ਹੈ ਜਿਹੜਾ ਥੋੜਾ ਥੋੜਾ ਐਡ ਕਰਦੇ ਜਾਵਾਂਗੇ ਤੇ ਇਹਨੂੰ ਮਿਕਸ ਕਰਦੇ ਜਾਵਾਂਗੇ। ਜੇਕਰ ਦੁੱਧ ਦੇ ਵਿੱਚ ਇੱਕੇ ਵਾਰ ਦੇ ਵਿੱਚ ਆਪਾਂ ਇਹ ਕੋਈ ਵੀ ਚੀਜ਼ ਜਿਹੜੀ ਐਡ ਕਰਾਂਗੇ, ਉਹ ਐਡ ਕਰ ਦਿਆਂਗੇ ਇਹਦੇ ਵਿੱਚ, ਤਾਂ ਫਿਰ ਉਹਦੇ ਨਾਲ ਦੁੱਧ ਨੂੰ ਜਿਹੜਾ ਇੱਕਦਮ ਸ਼ੌਕ ਲੱਗ ਜੂਗਾ, ਜਿਹਦੀ ਵਜ੍ਹਾ ਕਾਰਨ ਇਹ ਵਧੀਆ ਨਹੀਂ ਬਣਨਾ। ਇਸ ਤਰੀਕੇ ਨਾਲ ਹੌਲੀ ਹੌਲੀ ਐਡ ਕਰਦੇ ਜਾਵਾਂਗੇ ਤੇ ਦੁੱਧ ਨੂੰ ਜਿਹੜਾ ਤਿਆਰ ਕਰਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਹਦਾ ਪਨੀਰ ਬਣਨਾ ਸਟਾਰਟ ਹੋ ਗਿਆ ਇਸ ਤਰੀਕੇ ਨਾਲ। ਤੇ ਇੱਥੇ ਹੀ ਤੁਸੀਂ ਦੇਖ ਸਕਦੇ ਹੋ, ਦੁੱਧ ਦਾ ਕਲਰ ਹੈ ਜਿਹੜਾ ਬਿਲਕੁਲ ਚੇਂਜ ਹੋ ਗਿਆ, ਹਲਕਾ ਪੀਲਾ ਜਿਹਾ ਇਸ ਤਰੀਕੇ ਨਾਲ ਇਹ ਬਣ ਗਿਆ। ਤੇ ਹੁਣ ਜਿਹੜਾ ਪਨੀਰ ਹੈ ਉਹ ਅਲੱਗ ਹੋਣਾ ਸਟਾਰਟ ਹੋ ਗਿਆ ਤੇ ਪਾਣੀ ਹੈ ਜਿਹੜਾ ਇੱਕ ਸਾਈਡ ਤੇ ਅਲੱਗ ਹੋ ਗਿਆ। ਤੇ ਹੁਣ ਇਹਨੂੰ ਇੱਕ ਪਲੇਟ ਦੀ ਮਦਦ ਨਾਲ ਢੱਕ ਕੇ ਆਪਾਂ 2-3 ਮਿੰਟ ਹੈ ਜਿਹੜਾ ਰੱਖ ਦਿਆਂਗੇ ਇਸ ਤਰੀਕੇ ਨਾਲ। ਤੇ ਇੱਧਰ ਆਪਾਂ ਇੱਕ ਜ਼ਰੂਰੀ ਚੀਜ਼ ਤਿਆਰ ਕਰਨੀ ਹੈ, ਉਹ ਹੈਗੀ ਹੈ ਈਨੋ। 1 ਚਮਚ ਈਨੋ ਆਪਣੇ ਕੋਲੇ ਤੇ ਇਹਨੂੰ 1 ਚਮਚ ਪਾਣੀ ਐਡ ਕਰਕੇ ਆਪਾਂ ਐਕਟੀਵੇਟ ਕਰ ਲਾਂਗੇ। ਇਹਦੇ ਵਿੱਚ ਇਸ ਤਰੀਕੇ ਨਾਲ ਬਬਲਸ ਬਣ ਜਾਣਗੇ ਤੇ ਆਪਾਂ ਚਮਚ ਦੀ ਮਦਦ ਨਾਲ ਇਹਨੂੰ ਮਿਕਸ ਕਰਦੇ ਜਾਣਾ ਉਦੋਂ ਤੱਕ ਜਦੋਂ ਤੱਕ ਇਹ ਬਿਲਕੁਲ ਟਰਾਂਸਪੇਰੈਂਟ ਨਹੀਂ ਬਣ ਜਾਂਦਾ।
ਵੈਸੇ ਤੁਸੀਂ ਇਹ ਜਿਹੜਾ ਵੀ ਦੁੱਧ ਦਾ ਪਨੀਰ ਬਣਾਉਣ ਤੋਂ ਪਹਿਲਾਂ ਵੀ ਇਹਨੂੰ ਤਿਆਰ ਕਰਕੇ ਰੱਖ ਸਕਦੇ ਹੋ, ਕੋਈ ਚੱਕਰ ਨਹੀਂ, ਪਰ ਮੈਂ ਹੁਣ ਇਹਨੂੰ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਦੂੰਗੀ ਜੀ। ਦੇਖੋ, ਬਿਲਕੁਲ ਇਹ ਟਰਾਂਸਪੇਰੈਂਟ ਬਣ ਗਈ ਆ। ਹੁਣ ਆਪਾਂ ਜਿਹੜਾ ਪਨੀਰ ਵੀ ਦੇਖ ਲੈਂਦੇ ਆ, ਜਿਹੜਾ ਆਪਾਂ ਢੱਕ ਕੇ ਰੱਖਿਆ ਸੀ ਦੁੱਧ, ਦੇਖੋ ਬਿਲਕੁਲ ਇਹ ਤਿਆਰ ਹੋ ਗਿਆ। ਤੇ ਦੇਖੋ ਜੀ, ਬਹੁਤ ਹੀ ਵਧੀਆ ਇਹ ਪਨੀਰ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ ਚੀਜ਼ ਬਣਾਉਣ ਦੇ ਲਈ। ਹੁਣ ਮੈਂ ਤਾਂ ਇੱਥੇ ਦਹੀਂ ਦਾ ਪਾਣੀ ਐਡ ਕੀਤਾ ਇਹਦੇ ਵਿੱਚ। ਵੈਸੇ ਇਹਦਾ ਵੀ ਥੋੜ੍ਹਾ ਜਿਹਾ ਟੇਸਟ ਹੈ ਜਿਹੜਾ ਵਿੱਚ ਆ ਜਾਂਦਾ, ਉਹਦੇ ਲਈ ਆਪਾਂ ਪਨੀਰ ਨੂੰ ਜਿਹੜਾ ਧੋ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਨਿੰਬੂ ਦਾ ਜੂਸ ਐਡ ਕਰੋਗੇ ਜਾਂ ਵਿਨੇਗਰ ਐਡ ਕਰੋਗੇ, ਫਿਰ ਵੀ ਇਹ ਜਿਹੜਾ ਤੁਸੀਂ ਇੱਕ ਵਾਰੀ ਇਹਨੂੰ ਵਾਸ਼ ਕਰ ਲਿਓ। ਇੱਥੇ ਜੀ ਆਪਾਂ ਨੂੰ ਇੱਕ ਅਲੱਗ ਬਰਤਨ ਚਾਹੀਦਾ ਤੇ ਇਹਦੇ ਵਿੱਚ ਆਪਾਂ ਇਸ ਤਰੀਕੇ ਨਾਲ ਛਾਲਣੀ ਰੱਖ ਲੈਣੀ ਹੈ ਤੇ ਇਹਦੇ ਵਿੱਚ ਇਹ ਸਾਰਾ ਪਨੀਰ ਹੈ ਜਿਹੜਾ ਬਣਿਆ ਹੋਇਆ ਐਡ ਕਰ ਦਿਆਂਗੇ। ਹੁਣ ਇਹਦੇ ਵਿੱਚ ਮੈਂ ਅੱਧਾ ਕੁ ਗਲਾਸ ਪਾਣੀ ਦਾ ਐਡ ਕਰ ਦੂੰਗੀ ਵੀ ਇਹਦੇ ਵਿੱਚ ਜੋ ਵੀ ਥੋੜ੍ਹਾ ਬਹੁਤਾ ਦਹੀਂ ਦਾ ਟੇਸਟ ਆ ਗਿਆ, ਉਹ ਹੈ ਜਿਹੜਾ ਇਹਦੇ ਵਿੱਚੋਂ ਚਲਾ ਜਾਵੇ ਤੇ ਵਧੀਆ ਪਨੀਰ ਤਿਆਰ ਹੋ ਜੇ। ਤੇ ਹਲਕਾ ਜਿਹਾ ਪਾਣੀ ਜਦੋਂ ਆਪਾਂ ਇਹਦੇ ਵਿੱਚ ਐਡ ਕਰਤਾ, ਹਲਕਾ ਜਿਹਾ ਪਨੀਰ ਹੈ ਜਿਹੜਾ ਉਹ ਠੰਡਾ ਹੋ ਗਿਆ ਸੀ। ਤੇ ਹੁਣ ਆਪਾਂ ਹੱਥਾਂ ਦੀ ਮਦਦ ਨਾਲ ਸਾਰਾ ਪਾਣੀ ਹੈ ਜਿਹੜਾ ਇਹਦੇ ਵਿੱਚੋਂ ਕੱਢ ਦੇਣਾ ਗਾ। ਦੇਖੋ, ਇਹਦੇ ਵਿੱਚ ਜ਼ਿਆਦਾ ਪਾਣੀ ਨਹੀਂ ਹੋਣਾ ਚਾਹੀਦਾ ਤੇ ਇਸ ਤਰੀਕੇ ਦਾ ਇਹ ਬਿਲਕੁਲ ਹੈ ਜਿਹੜਾ ਵਧੀਆ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਨੂੰ ਚਾਹੀਦਾ ਜੀ ਇੱਥੇ ਮਿਕਸੀ ਵਾਲਾ ਜੱਗ। ਇਹਦੇ ਵਿੱਚ ਜਿਹੜਾ ਇਹ ਸਾਰਾ ਪਨੀਰ ਤਿਆਰ ਕੀਤਾ ਸੀ, ਇਹ ਆਪਾਂ ਸਾਰਾ ਐਡ ਕਰ ਦਿਆਂਗੇ। ਤੇ ਹੁਣ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਨਮਕ, ਛੋਟਾ ਚਮਚਾ ਮੇਰੇ ਕੋਲ, ਅੱਧਾ ਕੁ ਐਡ ਕਰਤਾ ਤੇ ਬਿਲਕੁਲ ਦੋ ਕੁ ਚੁਟਕੀਆਂ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਦੀਆਂ। ਵੈਸੇ ਬਾਜ਼ਾਰ ਦੇ ਵਿੱਚ ਕਲਰ ਐਡ ਕੀਤਾ ਜਾਂਦਾ, ਤੁਸੀਂ ਕਲਰ ਵੀ ਐਡ ਕਰ ਸਕਦੇ ਹੋ, ਪਰ ਆਪਾਂ ਘਰ ਦੇ ਵਿੱਚ ਬਣਾ ਰਹੇ ਹਾਂ ਤਾਂ ਹਲਦੀ ਐਡ ਕਰਤੀ। ਇੱਕ ਚਮਚ ਦੇਸੀ ਘਿਓ ਦਾ ਐਡ ਕਰ ਦਿਆਂਗੇ, ਤੁਸੀਂ ਬਟਰ ਵੀ ਐਡ ਕਰ ਸਕਦੇ ਹੋ। ਅੱਧਾ ਕੁ ਗਲਾਸ ਦੁੱਧ ਦਾ ਐਡ ਕਰਤਾ ਤੇ ਫਿਰ ਬਾਅਦ ਵਿੱਚ ਆਪਾਂ ਜਿਹੜਾ ਇਨੋ ਵਾਲਾ ਪਾਣੀ ਬਣਾ ਕੇ ਰੱਖਿਆ ਸੀ, ਉਹ ਐਡ ਕਰਤਾ। ਹੁਣ ਆਪਾਂ ਇਹਨੂੰ ਹੈ ਜਿਹੜਾ ਮਿਕਸ ਕਰ ਲਾਂਗੇ। ਬਿਲਕੁਲ ਇਸ ਤਰੀਕੇ ਦਾ ਆਪਾਂ ਫਾਈਨ ਪੇਸਟ ਬਣਾ ਲਾਂਗੇ ਇਹਦਾ। ਦੇਖੋ, ਬਿਲਕੁਲ ਵੀ ਇਹ ਦਰਦਰਾ ਨਹੀਂ ਹੋਣਾ ਚਾਹੀਦਾ। ਤੇ ਬਿਲਕੁਲ ਇਸ ਤਰੀਕੇ ਦਾ ਇਹ ਬਰੀਕ ਪੇਸਟ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਮੂਥ ਬਣ ਕੇ ਤਿਆਰ ਹੋਇਆ। ਦੇਖੋ, ਬਿਲਕੁਲ ਵੀ ਇਹ ਦਰਦਰਾ ਨਹੀਂ ਤੇ ਬਹੁਤ ਹੀ ਵਧੀਆ ਇਹ ਟੇਸਟੀ ਬਣ ਕੇ ਤਿਆਰ ਹੁੰਦਾ। ਯਕੀਨ ਮੰਨਿਓ, ਜਦੋਂ ਤੁਸੀਂ ਇਹਨੂੰ ਇੱਥੇ ਟੇਸਟ ਕਰੋਗੇ ਨਾ ਤਾਂ ਬਹੁਤ ਟੇਸਟੀ ਲੱਗੂਗਾ ਇਹ। ਤੁਸੀਂ ਇਹਨੂੰ ਇਸ ਤਰੀਕੇ ਨਾਲ ਸਾਰਾ ਖਾ ਜਾਓਗੇ, ਪਰ ਆਪਾਂ ਇਹਦੀ ਚੀਜ਼ ਬਣਾ ਕੇ ਤਿਆਰ ਕਰਨੀ ਹੈ। ਤੇ ਹੁਣ ਜਿਹੜਾ ਆਪਾਂ ਇਹ ਮਿਕਸਚਰ ਬਣਾਇਆ, ਇਹਨੂੰ ਆਪਾਂ ਥੋੜ੍ਹਾ ਜਿਹਾ ਪਕਾ ਕੇ ਤਿਆਰ ਕਰਨਾ ਹੈ, ਪਰ ਆਪਾਂ ਇਹਨੂੰ ਡਾਇਰੈਕਟ ਹੈ ਜਿਹੜਾ ਉਹ ਗੈਸ ਤੇ ਨਹੀਂ ਪਕਾਉਣਾ। ਇੱਕ ਬਰਤਨ ਦੇ ਵਿੱਚ ਆਪਾਂ ਪਾਣੀ ਐਡ ਕਰਕੇ ਰੱਖ ਲਿਆ ਗੈਸ ਤੇ, ਤੇ ਜਿਹੜੀ ਫਲੇਮ ਆ ਉਹ ਮੀਡੀਅਮ ਰੱਖਾਂਗੇ। ਤੇ ਇਹਨੂੰ ਥੋੜ੍ਹਾ ਟਾਈਮ ਇਸ ਤਰੀਕੇ ਨਾਲ ਪਕਾਵਾਂਗੇ, ਕੜਛੀ ਨੂੰ ਲਗਾਤਾਰ ਚਲਾਉਂਦੇ ਹੋਏ, ਜਦੋਂ ਤੱਕ ਇਹ ਬਿਲਕੁਲ ਥੋੜ੍ਹਾ ਜਿਹਾ ਪਤਲਾ ਨਹੀਂ ਹੋ ਜਾਂਦਾ, ਕਿਉਂਕਿ ਜਦੋਂ ਇਹ ਆਪਾਂ ਇਹਦੇ ਵਿੱਚ ਐਡ ਕੀਤਾ ਸੀ, ਥੋੜ੍ਹਾ ਜਿਹਾ ਇਹ ਗਾੜ੍ਹਾ ਸੀਗਾ, ਪਰ ਆਪਾਂ ਇਹਨੂੰ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਪਤਲਾ ਕਰਨਾ ਹੈ ਵੀ ਜਿਵੇਂ ਹੁਣ ਆਪਾਂ ਇਹਦੇ ਵਿੱਚ ਘਿਓ ਐਡ ਕੀਤਾ, ਉਹ ਵੀ ਥੋੜ੍ਹਾ ਜਿਹਾ ਮੈਲਟ ਹੋ ਜਾਊਗਾ। ਜਦੋਂ ਇਸ ਤਰੀਕੇ ਨਾਲ ਇਹ ਬਿਲਕੁਲ ਕਰੀਮੀ ਟੈਕਸਚਰ ਦਾ ਬਣ ਗਿਆ ਤਾਂ ਇਹਨੂੰ ਇੱਕ ਇਸ ਤਰੀਕੇ ਦੇ ਏਅਰ ਟਾਈਟ ਕੰਟੇਨਰ ਦੇ ਵਿੱਚ ਕੱਢ ਦਿਆਂਗੇ। ਪਲਾਸਟਿਕ ਦਾ ਕੋਈ ਵੀ ਕੰਟੇਨਰ ਲੈ ਲੈਣਾ ਤੁਸੀਂ, ਉਹਨੂੰ ਥੋੜ੍ਹਾ ਜਿਹਾ ਗਰੀਸ ਕਰ ਲਿਓ ਘਿਓ ਜਾਂ ਤੇਲ ਨਾਲ।
ਫਿਰ ਇਹਦੇ ਉੱਪਰ ਇਸ ਤਰੀਕੇ ਦਾ ਆਪਾਂ ਇੱਕ ਲਿਫਾਫਾ ਐਡ ਕਰ ਦਿਆਂਗੇ ਹਲਕਾ ਜਿਹਾ। ਬਸ ਇਹਨੂੰ ਚੀਜ਼ ਨੂੰ, ਯਾਨੀ ਕਿ ਜਿਹੜਾ ਮਿਕਸਚਰ ਐਡ ਕੀਤਾ ਇਹਦੇ ਵਿੱਚ ਇਹਨੂੰ ਹਲਕਾ ਜਿਹਾ ਟੱਚ ਕਰਨਾ ਚਾਹੀਦਾ ਇਸ ਤਰੀਕੇ ਨਾਲ, ਤੇ ਕਿਨਾਰੀਆਂ ਨੂੰ ਵੀ ਆਪਾਂ ਚੰਗੇ ਤਰੀਕੇ ਨਾਲ ਫੋਲਡ ਕਰ ਦਿਆਂਗੇ। ਜਦੋਂ ਇਸ ਤਰੀਕੇ ਨਾਲ ਆਪਾਂ ਇਹਨੂੰ ਲਿਫਾਫੇ ਦੀ ਮਦਦ ਨਾਲ ਕਵਰ ਕਰਕੇ ਰੱਖਾਂਗੇ ਨਾ, ਤੇ ਇਹਦੇ ਉੱਪਰ ਹੈ ਜਿਹੜੀ ਪਪੜੀ ਨਹੀਂ ਬਣਨੀਗੀ, ਥੋੜ੍ਹੀ ਜਿਹੀ ਸਖਤ ਲੇਅਰ ਨਹੀਂ ਬਣਨੀਗੀ, ਬਸ ਚੀਜ਼ ਹੈ ਜਿਹੜੀ ਵਧੀਆ ਸੈੱਟ ਹੋ ਜੂਗੀ। ਢੱਕਣ ਆਪਾਂ ਬੰਦ ਕਰ ਦਿਆਂਗੇ ਤੇ ਇਹਨੂੰ ਆਪਾਂ ਜਿਹੜਾ ਫਰਿੱਜ ਦੇ ਵਿੱਚ ਰੱਖ ਦਿਆਂਗੇ 2 ਤੋਂ 2.5 ਘੰਟੇ। ਜਿੱਥੇ ਆਪਾਂ ਬਰਫ਼ ਜਮਾਉਣੇ ਆ ਫਰੀਜ਼ਰ ਦੇ ਵਿੱਚ, ਉੱਥੇ ਨਹੀਂ ਰੱਖਣਾ, ਆਪਾਂ ਫਰਿੱਜ ਦੇ ਵਿੱਚ ਰੱਖਣਾਗਾ। ਤੇ ਹੁਣ ਜਿਹੜੀ ਚੀਜ਼ ਹੈ ਉਹ 2-2.5 ਘੰਟੇ ਬਾਅਦ ਇਸ ਤਰੀਕੇ ਨਾਲ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਇਹ ਬਣ ਕੇ ਤਿਆਰ ਹੋਈ ਹੈ। ਜਿਹੜੀ ਆਪਾਂ ਇਸ ਤਰੀਕੇ ਨਾਲ ਚੀਜ਼ ਘਰ ਦੇ ਵਿੱਚ ਤਿਆਰ ਕੀਤੀ ਹੈ ਨਾ, ਇਹ ਬਹੁਤ ਹੀ ਨਰਮ ਬਣ ਕੇ ਤਿਆਰ ਹੁੰਦੀ ਹੈ। ਇਹਦੇ ਆਪਾਂ ਪੀਸ ਨਹੀਂ ਕੱਟ ਸਕਦੇ, ਪਰ ਇਹ ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਹਨੂੰ ਇਸ ਤਰੀਕੇ ਨਾਲ ਚਮਚ ਦੀ ਮਦਦ ਨਾਲ ਕਿਸੇ ਵੀ ਰੈਸਪੀ ਨੂੰ ਬਣਾਓਗੇ ਨਾ, ਉਹਦੇ ਉੱਪਰ ਐਡ ਕਰੋਗੇ, ਜਿਵੇਂ ਕਿ ਆਪਾਂ ਬ੍ਰੈਡ ਸੈਂਡਵਿਚ ਬਣਾਵਾਂਗੇ, ਤਾਂ ਬਹੁਤ ਹੀ ਵਧੀਆ ਇਹ ਬਿਲਕੁਲ ਪਰਫੈਕਟ ਹੈ ਜਿਹੜੀ ਮੈਲਟ ਹੁੰਦੀ ਆ। ਇੱਥੇ ਆਪਣੇ ਕੋਲ ਇੱਕ ਹੈਗਾ ਬ੍ਰੈਡ ਤੇ ਇਹਦੇ ਉੱਪਰ ਆਪਾਂ ਇੱਕ ਚਮਚ ਭਰ ਕੇ ਇਹ ਚੀਜ਼ ਐਡ ਕਰ ਲਿਆ ਤੇ ਉੱਪਰੋਂ ਆਪਾਂ ਦੂਜਾ ਬ੍ਰੈਡ ਲਗਾ ਦਿਆਂਗੇ ਤੇ ਹੁਣ ਆਪਾਂ ਇਹਦੀ ਸੈਂਡਵਿਚ ਬਣਾਵਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਘਰ ਦੇ ਵਿੱਚ ਇਹ ਚੀਜ਼ ਹੈ ਜਿਹੜੀ ਤੁਸੀਂ ਬਣਾ ਲਓਗੇ। ਤਵੇ ਤੇ ਥੋੜ੍ਹਾ ਜਿਹਾ ਆਪਾਂ ਘਿਓ ਗਰੀਸ ਕਰ ਲੈਣਾਗਾ ਤੇ ਮੈਂ ਤੁਹਾਨੂੰ ਇੱਥੇ ਇਹ ਸੈਂਡਵਿਚ ਬਣਾ ਕੇ ਦਿਖਾਉਣੀ ਹੈ ਵੀ ਕਿੰਨੇ ਚੰਗੇ ਤਰੀਕੇ ਨਾਲ ਮੈਲਟ ਹੋਊਗੀ ਤੇ ਟੇਸਟ ਤਾਂ ਇਹਦਾ ਇੰਨਾ ਵਧੀਆ ਆਊਗਾ ਨਾ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਤੁਸੀਂ ਬਾਜ਼ਾਰ ਵਾਲੀ ਚੀਜ਼ ਲਿਆਉਣੀ ਬੰਦ ਕਰ ਦਿਓਗੇ, ਤੁਸੀਂ ਇਸ ਤਰੀਕੇ ਨਾਲ ਘਰ ਦੇ ਵਿੱਚ ਹੀ ਸਾਫ਼ ਸੁਥਰੇ ਢੰਗ ਨਾਲ ਚੀਜ਼ ਬਣਾਇਆ ਕਰੋਗੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਇਹ ਬ੍ਰੈਡ ਸੈਂਡਵਿਚ ਬਣ ਕੇ ਤਿਆਰ ਹੋ ਗਈ ਹੈ। ਦੇਖੋ, ਜਦੋਂ ਆਪਾਂ ਇਹਨੂੰ ਬ੍ਰੈਡ ਨੂੰ ਤੋੜਦੇ ਆ ਨਾ, ਦੇਖੋ ਚੀਜ਼ ਚੰਗੇ ਤਰੀਕੇ ਨਾਲ ਬਿਲਕੁਲ ਪਰਫੈਕਟਲੀ ਹੈ ਜਿਹੜੀ ਮੈਲਟ ਹੋ ਗਈ ਆ। ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਚੰਗੇ ਤਰੀਕੇ ਨਾਲ ਚੀਜ਼ ਹੈ ਜਿਹੜੀ ਮੈਲਟ ਹੋ ਗਈ ਆ। ਤੇ ਤੁਸੀਂ ਇਸ ਤਰੀਕੇ ਨਾਲ ਬਿਲਕੁਲ ਆਸਾਨ ਰੈਸਪੀ ਹੈ ਜਿਹੜੀ ਇਹ ਘਰ ਦੇ ਵਿੱਚ ਬਣਾ ਸਕਦੇ ਹੋ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਿਲਕੁਲ ਘਰ ਦੇ ਵਿੱਚ ਪਏ ਸਮਾਨ ਦੇ ਨਾਲ ਹੀ ਆਪਾਂ ਜਿਹੜੀ ਚੀਜ਼ ਆ ਉਹ ਘਰ ਦੇ ਵਿੱਚ ਤਿਆਰ ਕਰ ਲਈ ਹੈ ਜੀ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।